ਮਸੀਹ ਵਿੱਚ ਮੇਰੇ ਭਰਾਓ ਤੇ ਭੈਣੋ, ਸਾਰਿਆਂ ਨੂੰ ਜੈ ਯਿਸੂ ਮਸੀਹ ਦੀ। H B C at Masihi Taleem channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਚੀਜ਼ ਕੈਥੋਲਿਕ ਕਲੀਸਿਆ ਦੇ ਹਰ ਇੱਕ ਵਿਸ਼ਵਾਸੀ ਤੱਕ ਪਹੁੰਚ ਸਕੇ। ਈਮਾਨ ਵਿੱਚ ਘੱਟ ਹੋਏ ਵਿਸ਼ਵਾਸੀਆਂ ਦੇ ਈਮਾਨ ਨੂੰ ਵਧਾਉਣ ਲਈ ਜਿਹੜੀ ਜ਼ਰੂਰੀ ਗੱਲਾਂ ਆ, ਉਹ ਅਸੀਂ ਇਸ ਚੈਨਲ ਦੇ ਦੁਆਰਾ ਲੋਕਾਂ ਤੱਕ ਪਹੁੰਚਾ ਰਹੇ ਹਾਂ, ਤਾਂ ਕਿ ਉਹਨਾਂ ਦਾ ਈਮਾਨ, ਸੰਤ ਪੌਲਸ ਨੇ ਜਿੱਦਾਂ ਕਿਹਾ ਹੈ ਕਿ ਤੁਹਾਡਾ ਵਿਸ਼ਵਾਸ ਜਿਹੜਾ ਪਵਿੱਤਰ ਆਤਮਾ ਆ, ਉਹ ਤੁਹਾਨੂੰ ਦੱਸੇਗਾ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਪ੍ਰੇਅਰ ਕਰਨੀ ਹੈ, ਪ੍ਰਾਰਥਨਾ ਕਰਨੀ ਹੈ ਔਰ ਕਿਸ ਤਰੀਕੇ ਦੇ ਨਾਲ ਤੁਸੀਂ ਚੈੱਕ ਕਰਨਾ ਹੈ ਕਿ ਕਿਹੜਾ ਪ੍ਰਚਾਰ ਹੈ ਪ੍ਰਭੂ ਯਿਸੂ ਮਸੀਹ ਵੱਲੋਂ ਅਤੇ ਕਿਹੜਾ ਪ੍ਰਚਾਰ ਹੈ ਸ਼ੈਤਾਨ ਵੱਲੋਂ। ਕਿਉਂਕਿ ਸ਼ੈਤਾਨ ਵੀ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਸ਼ੈਤਾਨ ਵੀ ਅੱਜ ਭੇਡਾਂ ਦੀ ਖੱਲ, ਜਿਹੜਾ ਭੇੜੀਆ ਹੈ ਉਹ ਭੇਡਾਂ ਦੀ ਖੱਲ ਪਾ ਕੇ ਅੱਜ ਭੇਡਾਂ ਦੇ ਵਿੱਚ ਵੜ ਚੁੱਕਾ ਹੈ ਤੇ ਉਹ ਕਦੋਂ ਤੁਹਾਨੂੰ ਪਾੜ ਖਾਏਗਾ ਪਤਾ ਵੀ ਨਹੀਂ ਲੱਗਣਾ। ਜਿਹਦਾ ਵਿਸ਼ਵਾਸ ਘੱਟ ਆ ਉਹ ਬਹੁਤ ਜਲਦੀ ਡਗਮਗਾ ਜਾਂਦਾ। ਤਾਂ ਅੱਜ ਦੇਖਾਂਗੇ ਅਸੀਂ ਕਿ ਪ੍ਰਾਰਥਨਾ ਕਿਸ ਤਰੀਕੇ ਨਾਲ ਕਰਨੀ ਚਾਹੀਦੀ ਹੈ ਤੇ ਪ੍ਰਾਰਥਨਾ ਕਰਨ ਦਾ ਢੰਗ ਕੀ। ਇੱਕ ਸੱਚੇ ਕੈਥਲਿਕ ਜਾਂ ਸੱਚੇ ਵਿਸ਼ਵਾਸੀ ਹਾਂ, ਕ੍ਰਿਸਚਨ ਹਾਂ, ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਹਾਂ, ਤਾਂ ਫਿਰ ਅਸੀਂ ਇਕੱਲੇ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਮੰਨਣਾ, ਪ੍ਰਭੂ ਯਿਸੂ ਮਸੀਹ ਦੀਆਂ ਵੀ ਮੰਨਣੀਆਂ। ਪ੍ਰਭੂ ਯਿਸੂ ਮਸੀਹ ਦੀਆਂ ਮੰਨਣੀਆਂ ਦਾ ਮਤਲਬ ਕਿ ਜੋ ਪ੍ਰਭੂ ਯਿਸੂ ਮਸੀਹ ਨੇ ਸਿੱਖਿਆ ਦਿੱਤੀਆਂ ਉਹਨਾਂ ਨੂੰ ਮੰਨਣਾ ਹੈ। ਪ੍ਰਭੂ ਯਿਸੂ ਮਸੀਹ ਨੇ ਜੋ ਹੁਕਮ ਦਿੱਤੇ ਦੋ ਸਾਨੂੰ ਕਿ ਆਪਣੇ ਗੁਆਂਢੀ ਨੂੰ ਆਪਣੇ ਵਾਂਗੂ ਪਿਆਰ ਕਰੋ ਔਰ ਆਪਣੀ ਪੂਰੀ ਤਨ ਮਨ ਪੂਰੀ ਸ਼ਕਤੀ ਨਾਲ ਪ੍ਰਭੂ ਪਰਮੇਸ਼ਵਰ ਨੂੰ ਪਿਆਰ ਕਰੋ। ਕੀ ਅਸੀਂ ਇਹ ਦੋ ਚੀਜ਼ਾਂ ਕਰ ਰਹੇ ਹਾਂ? ਅਗਰ ਇਹ ਦੋ ਚੀਜ਼ਾਂ ਕਰ ਰਹੇ ਹਾਂ ਤਾਂ ਫਿਰ ਪ੍ਰਾਰਥਨਾ ਬਾਰੇ ਜਿੱਦਾਂ ਪ੍ਰਭੂ ਯਿਸੂ ਮਸੀਹ ਨੇ ਆਖਿਆ ਹੈ, ਉਸੇ ਤਰੀਕੇ ਨਾਲ ਅੱਜ ਅਸੀਂ ਦੇਖਾਂਗੇ ਪ੍ਰਾਰਥਨਾ ਕਿਵੇਂ ਕਰਨੀ ਚਾਹੀਦੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਪਵਿੱਤਰ ਬਾਈਬਲ ਦੇ ਵਿੱਚ ਸੰਤ ਪੌਲਸ ਜਾਂ ਹੋਰ ਰਸੂਲ ਕੀ ਕਹਿੰਦੇ ਆ ਪ੍ਰਾਰਥਨਾ ਦੇ ਬਾਰੇ, ਪਵਿੱਤਰ ਬਾਈਬਲ ਦੇ ਵਿੱਚ ਕੀ ਲਿਖਿਆ ਹੈ। ਤੇ ਪਹਿਲਾ ਵਚਨ ਅਸੀਂ ਪੜਾਂਗੇ ਫਿਲਿੱਪੀਆਂ ਦੇ ਨਾਮ ਪੱਤਰ ਵਿੱਚੋਂ, ਉਹਦਾ ਚਾਰ ਬਾਬ ਛੇ ਤੋਂ ਸੱਤ ਹੈ, ਵਿੱਚ ਲਿਖਿਆ ਹੈ, ਕਿਸੇ ਗੱਲ ਦੀ ਚਿੰਤਾ ਨਾ ਕਰੋ, ਸਗੋਂ ਜੋ ਕੁਝ ਵੀ ਹੋਵੇ ਪ੍ਰਭੂ ਪਰਮੇਸ਼ਰ ਨੂੰ ਦੱਸੋ। ਗੱਲ ਕੀ ਪ੍ਰਾਰਥਨਾ ਅਤੇ ਅਰਦਾਸਾਂ ਦੁਆਰਾ ਉਸ ਦਾ ਧੰਨਵਾਦ ਕਰੋ। ਤਦ ਪਰਮੇਸ਼ਰ ਦੀ ਸ਼ਾਂਤੀ ਜੋ ਸਾਡੀ ਸਮਝ ਤੋਂ ਪਰੇ ਹੈ, ਮਸੀਹ ਦੇ ਵਿੱਚ ਤੁਹਾਡੇ ਮਨਾਂ ਤੇ ਵਿਚਾਰਾਂ ਦੀ ਰਾਖੀ ਕਰੇਗੀ। ਇਸ ਵਚਨ 'ਚ ਅਸੀਂ ਪੜ੍ਹਿਆ ਕਿ ਇਕੱਲੀ ਪ੍ਰਾਰਥਨਾ ਹੀ ਨਹੀਂ, ਗੱਲਾਂ ਵੀ ਕਰਨੀਆਂ ਪਰਮੇਸ਼ਰ ਦੇ ਨਾਲ। ਗੱਲਾਂ, ਪ੍ਰਾਰਥਨਾਵਾਂ, ਅਰਦਾਸਾਂ ਦੁਆਰਾ ਪ੍ਰਭੂ ਯਿਸੂ ਮਸੀਹ ਦਾ, ਖੁਦਾ ਦਾ ਧੰਨਵਾਦ ਕਰਨਾ। ਧੰਨਵਾਦ ਕਰਨ ਦੇ ਨਾਲ ਹੀ ਖੁਦਾ ਜਿਹੜਾ ਆ ਉਹ ਸਾਡੀਆਂ ਉਹ ਗੱਲਾਂ ਵੀ ਸਮਝ ਸਕਦੀਆਂ ਜਿਹੜੇ ਸਾਡੀ ਸਮਝ ਤੋਂ ਬਾਹਰ ਆ, ਉਹ ਸ਼ਾਂਤੀ ਵੀ ਸਾਨੂੰ ਦੇਵੇਗਾ। ਸਾਡੇ ਮਨਾਂ ਦੇ ਵਿਚਾਰਾਂ ਨੂੰ ਉਹ ਜਾਣਨ ਵਾਲਾ ਪ੍ਰਭੂ ਆ। ਪ੍ਰਭੂ ਖੁਦਾ ਨੇ ਆਖਿਆ ਹੈ, ਪਵਿੱਤਰ ਬਾਈਬਲ 'ਚ ਲਿਖਿਆ ਹੈ ਕਿ ਤੇਰੀ ਮਾਂ ਦੀ ਕੁੱਖ ਵਿੱਚ ਘੱਲਣ ਤੋਂ ਪਹਿਲਾਂ ਮੈਂ ਤੈਨੂੰ ਚੁਣ ਲਿਆ। ਇਹਦਾ ਮਤਲਬ ਉਹ ਸਾਡੀਆਂ ਹਰ ਇੱਕ ਇੱਛਾਵਾਂ ਨੂੰ ਪੂਰਾ ਕਰਨ ਲਈ ਬੈਠਾ ਆ।
ਅਗਲਾ ਵਚਨ ਅਸੀਂ ਪੜ੍ਹਾਂਗੇ ਯੂਹੰਨਾ ਦਾ ਪਹਿਲਾ ਪੱਤਰ, ਉਹਦਾ ਪੰਜ ਬਾਬ ਦਾ ਚੌਦਾਂ ਤੋਂ ਪੰਦਰਾਂ ਹੈ, ਜਿਹਦੇ ਵਿੱਚ ਲਿਖਿਆ ਹੈ, ਸਾਨੂੰ ਉਸ ਤੇ ਪੂਰਾ ਭਰੋਸਾ ਹੈ ਕਿ ਜੇਕਰ ਅਸੀਂ ਉਸ ਦੀ ਇੱਛਾ ਅਨੁਸਾਰ ਉਸ ਤੋਂ ਕੁਝ ਮੰਗਾਂਗੇ ਤਾਂ ਉਹ ਸਾਡੀ ਸੁਣੇਗਾ। ਅਸੀਂ ਇਹ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਉਹ ਸਾਡੀ ਹਮੇਸ਼ਾ ਸੁਣਦਾ ਹੈ ਅਤੇ ਇਹੀ ਕਿ ਸਾਨੂੰ ਉਹ ਸਭ ਕੁਝ ਮਿਲ ਜਾਂਦਾ ਹੈ ਜੋ ਅਸੀਂ ਉਸ ਤੋਂ ਮੰਗਦੇ ਹਾਂ। ਪ੍ਰਭੂ ਖੁਦਾ ਨੇ ਹਰ ਇੱਕ ਚੀਜ਼ ਸਮੇਂ ਦੇ ਹਿਸਾਬ ਨਾਲ ਸਾਡੇ ਲਈ ਠਹਿਰਾਈ ਹੈ। ਬਸ ਅਸੀਂ ਕਾਹਲੀ ਕਰ ਜਾਂਦੇ ਹਾਂ। ਦੁਆ ਕਰਦੇ ਰਹਿਣਾ, ਨਿਰੰਤਰ ਪ੍ਰਾਰਥਨਾ ਕਰਦੇ ਰਹੋ ਤਾਂ ਜੋ ਤੁਸੀਂ ਪਰਤਾਵੇ ਵਿੱਚ ਨਾ ਪਓ। ਅਸੀਂ ਪ੍ਰਾਰਥਨਾ ਕਰਦੇ ਰਵਾਂਗੇ ਔਰ ਖੁਦਾ ਦੀ ਇੱਛਾ ਅਨੁਸਾਰ ਮੰਗਾਂਗੇ ਤੇ ਫਿਰ ਜ਼ਰੂਰ ਸਾਨੂੰ ਮਿਲੇਗਾ। ਇਸ ਲਈ ਪ੍ਰਾਰਥਨਾ ਕਰਦੇ ਸਮੇਂ ਇਹਨਾਂ ਚੀਜ਼ਾਂ ਦਾ ਧਿਆਨ ਵੀ ਰੱਖਣਾ ਕਿ ਅਸੀਂ ਉਹ ਸਾਰੀਆਂ ਗੱਲਾਂ, ਕੰਮਾਂ ਦਾ ਜਿਸ ਦਾ ਖੁਦਾ ਨੇ ਸਾਨੂੰ ਕਰਨ ਦਾ ਹੁਕਮ ਦਿੱਤਾ ਹੈ, ਉਹਨੂੰ ਪੂਰੀਆਂ ਕਰਨੀਆਂ। ਤੀਸਰਾ ਵਚਨ ਅਸੀਂ ਦੇਖਾਂਗੇ ਸੰਤ ਯਾਕੂਬ ਦਾ ਪੱਤਰ, ਉਹਦਾ ਪੰਜ ਬਾਬ ਦੀ ਸੋਲਾਂ ਹੈ। ਤੁਸੀਂ ਇੱਕ ਦੂਜੇ ਦੇ ਸਾਹਮਣੇ ਆਪਣੇ ਆਪਣੇ ਪਾਪ ਸਵੀਕਾਰ ਕਰੋ ਅਤੇ ਇੱਕ ਦੂਜੇ ਲਈ ਪ੍ਰਾਰਥਨਾ ਕਰੋ। ਅੱਜ ਅਸੀਂ ਕੀ ਕਰਦੇ ਹਾਂ? ਇੱਕ ਦੂਜੇ ਦੇ ਲਈ ਪ੍ਰਾਰਥਨਾ ਕਰਨ ਦੀ ਬਜਾਏ ਉਹਦੇ ਲਈ ਸਾਜ਼ਿਸ਼ਾਂ ਕਰ ਰਹੇ ਹਾਂ, ਚੁਗਲੀਆਂ ਕਰ ਰਹੇ ਹਾਂ, ਨਿੰਦਾ ਕਰ ਰਹੇ ਹਾਂ। ਕੋਈ ਆਪਣੇ ਕੰਮ, ਆਪਣੇ ਲੈਵਲ ਨੂੰ ਵਧਾਉਣ ਲਈ ਕਿਸੇ ਦੇ ਪ੍ਰਤੀ, ਕਿਸੇ ਲੀਡਰ ਦੇ, ਕਿਸੇ ਵੱਡੇ ਅਹੁਦੇਦਾਰ ਦੇ ਕੰਨ ਦੇ ਵਿੱਚ ਜਾ ਕੇ ਚੁਗਲੀ ਕਰ ਰਿਹਾ ਕਿ ਫਾਦਰ ਜੀ ਉਹ ਜਾਂ ਫਲਾਣਾ ਬੰਦਾ ਆਇਆ ਜੀ, ਉਹ ਤੇ ਇੱਦਾਂ ਦਾ ਹੈ। ਆਪਣਾ ਉੱਲੂ ਸਿੱਧਾ ਕਰਨ ਲਈ ਅੱਜ ਅਸੀਂ ਦੂਸਰੇ ਦੇ ਨਿੰਦਾ ਕਰ ਰਹੇ ਹਾਂ ਕਿਸੇ ਹੋਰ ਦੇ ਕੰਨਾਂ 'ਤੇ। ਇਸ ਤਰੀਕੇ ਨਾਲ ਕਰਨ ਨਾਲ ਖੁਦਾ ਦੇਖਦਾ ਆ ਕਿ ਤੁਹਾਡੇ ਮਨ ਦੇ ਵਿੱਚ ਕੀ ਹੈ। ਯਹੂਦਾ ਇਸਕਰਿਯੋਤੀ ਦਾ ਉਹ ਅੰਸ਼ ਅੱਜ ਵੀ ਲੋਕਾਂ ਦੇ ਵਿੱਚ ਬਰਕਰਾਰ ਹੈ, ਜਿਹੜੇ ਲੋਕ ਇਸ ਤਰੀਕੇ ਚੀਜ਼ਾਂ ਕਰਦੇ ਆ, ਚਾਪਲੂਸੀਆਂ ਕਰ ਰਹੇ, ਨਿੰਦਾ ਕਰਦੇ, ਚੁਗਲੀ ਕਰਦੇ। ਕਿਉਂ? ਕਿਉਂਕਿ ਯਹੂਦਾ ਇਸਕਰਿਯੋਤੀ ਨੇ ਵੀ ਪ੍ਰਭੂ ਯਿਸੂ ਮਸੀਹ ਨੂੰ ਚੁੰਮਣ ਕੇ ਫੜਵਾਇਆ, ਧੋਖਾ ਦਿੱਤਾ। ਉਹਨੇ ਆਖਿਆ ਕਿ ਤੂੰ ਮਨੁੱਖ ਦੇ ਪੁੱਤਰ ਨੂੰ ਇੱਕ ਚੁੰਮਣ ਦੇ ਨਾਲ ਧੋਖਾ ਦੇ ਰਿਹਾ। ਇਹੀ ਚੀਜ਼ ਅੱਜ ਅਸੀਂ ਦੇਖ ਰਹੇ ਹਾਂ। ਇੱਥੇ ਵਚਨ ਕਹਿੰਦਾ ਹੈ ਕਿ ਤੁਸੀਂ ਇੱਕ ਦੂਸਰੇ ਦੇ ਸਾਹਮਣੇ ਆਪਣੇ ਪਾਪਾਂ ਨੂੰ ਸਵੀਕਾਰ ਕਰੋ ਅਤੇ ਇੱਕ ਦੂਸਰੇ ਲਈ ਪ੍ਰਾਰਥਨਾ ਕਰੋ। ਇੱਕ ਦੂਸਰੇ ਦੇ ਲਈ ਪ੍ਰਾਰਥਨਾ ਕਰਨੀ ਹੈ। ਅਸੀਂ ਅਗਰ ਕਿਸੇ ਦੂਸਰੇ ਦੇ ਲਈ ਪ੍ਰਾਰਥਨਾ ਕਰਦੇ ਹਾਂ, ਉਹਦੀ ਚੰਗੀ ਸਿਹਤ ਦੇ ਲਈ, ਉਹਦੇ ਚੰਗੇ ਕਾਰੋਬਾਰ ਦੇ ਲਈ, ਤਾਂ ਕਿਤੇ ਨਾ ਕਿਤੇ ਉਹਦਾ ਫਲ ਸਾਨੂੰ ਵੀ ਮਿਲਦਾ ਹੈ।
ਕਿਉਂਕਿ ਭਲੇ ਆਦਮੀ ਦੀ ਪ੍ਰਾਰਥਨਾ ਬਹੁਤ ਸ਼ਕਤੀਸ਼ਾਲੀ ਹੁੰਦੀ ਹੈ, ਕਿਉਂਕਿ ਪਰਮੇਸ਼ਰ ਉਸ ਦੇ ਦੁਆਰਾ ਕੰਮ ਕਰਦਾ। ਅਸੀਂ ਜਿਸ ਦੀ ਨਿੰਦਾ ਕਰਨ ਜਾ ਰਹੇ ਹਾਂ, ਹੋ ਸਕਦਾ ਉਹ ਪ੍ਰਭੂ ਯਿਸੂ ਮਸੀਹ ਦੇ ਨੇੜੇ ਹੋਵੇ, ਖੁਦਾ ਦੇ ਅਨੁਸਾਰ, ਖੁਦਾ ਦੇ ਕਹੇ ਅਨੁਸਾਰ ਚੱਲਦਾ ਹੋਵੇ ਔਰ ਆਪਣੇ ਈਮਾਨ 'ਚ ਪੱਕਾ ਹੋਵੇ। ਜਿਹੜਾ ਖੁਦਾਵੰਦ ਪਰਮੇਸ਼ਵਰ ਦੇ ਕੋਲ ਹੈ, ਉਹਦੇ ਪ੍ਰੇਮ ਦੇ ਦੁਆਰਾ, ਉਹਦੇ ਕਹੇ ਅਨੁਸਾਰ ਜੀਵਨ ਗੁਜ਼ਾਰ ਰਿਹਾ ਹੈ, ਪ੍ਰਾਰਥਨਾ ਕਰ ਰਿਹਾ ਹੈ, ਉਹ ਕਿਸੇ ਤੋਂ ਨਹੀਂ ਡਰਦਾ, ਸ਼ੈਤਾਨ ਤੋਂ ਨਹੀਂ ਡਰਦਾ, ਲੋਕਾਂ ਤੋਂ ਨਹੀਂ ਡਰਦਾ, ਉਹ ਸਿਰਫ ਪਰਮੇਸ਼ਵਰ ਤੋਂ ਡਰਦਾ ਹੈ, ਕਿਉਂਕਿ ਪਰਮੇਸ਼ਵਰ ਦਾ ਭੈ ਰੱਖਣ ਵਾਲਾ ਬੰਦਾ ਹਮੇਸ਼ਾ ਜ਼ਿੰਦਗੀ ਪ੍ਰਾਪਤ ਕਰਦਾ। ਇੱਥੇ ਲਿਖਿਆ ਹੈ ਕਿ ਭਲਾ ਆਦਮੀ ਦੀ ਪ੍ਰਾਰਥਨਾ ਬਹੁਤ ਸ਼ਕਤੀਸ਼ਾਲੀ ਹੁੰਦੀ ਹੈ, ਕਿਉਂਕਿ ਪਰਮੇਸ਼ਰ ਉਹਦੇ ਦੁਆਰਾ ਕੰਮ ਕਰਦਾ ਹੈ। ਹੁਣ ਅਸੀਂ ਦੇਖਾਂਗੇ ਅਗਲਾ ਮਰਕੁਸ ਦਾ ਦੀ ਇੰਜੀਲ, ਉਹਦਾ ਗਿਆਰਾਂ ਬਾਬ ਦੀ ਚੌਵੀ ਹੈ, ਕਿ ਉਹਦੇ ਵਿੱਚ ਖੁਦਾਵੰਦ ਕੀ ਕਹਿ ਰਿਹਾ ਹੈ। ਗਿਆਰਾਂ ਬਾਬ ਦੀ ਚੌਵੀ ਹੈ, ਇਸ ਲਈ ਜੋ ਕੁਝ ਵੀ ਤੁਸੀਂ ਪ੍ਰਾਰਥਨਾ ਵਿੱਚ ਮੰਗੋ, ਵਿਸ਼ਵਾਸ ਕਰੋ ਕਿ ਤੁਹਾਨੂੰ ਮਿਲ ਗਿਆ ਹੈ, ਤਾਂ ਤੁਹਾਨੂੰ ਸੱਚਮੁੱਚ ਮਿਲ ਜਾਵੇਗਾ। ਦੁਆ ਕਰਨ ਸਮੇਂ, ਪ੍ਰਾਰਥਨਾ ਕਰਨ ਸਮੇਂ ਅਸੀਂ ਪੂਰਾ ਵਿਸ਼ਵਾਸ ਰੱਖਣਾ ਹੈ ਕਿ ਇਹ ਜਿਹੜੀ ਚੀਜ਼ ਮੈਂ ਮੰਗ ਰਿਹਾ ਜਾਂ ਜੋ ਵੀ ਮੈਂ ਪ੍ਰਾਰਥਨਾ 'ਚ ਖੁਦਾ ਨੂੰ ਮੰਗ ਕਰ ਰਿਹਾ ਉਹ ਮੈਨੂੰ ਮਿਲ ਚੁੱਕਿਆ ਹੈ। ਤਾਂ ਵਿਸ਼ਵਾਸ ਰੱਖੋ ਕਿ ਉਹ ਸੱਚਮੁੱਚ ਤੁਹਾਨੂੰ ਮਿਲ ਜਾਵੇਗਾ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਆਖਿਆ ਹੈ ਕਿ ਜੇ ਤੇਰਾ ਵਿਸ਼ਵਾਸ ਇੱਕ ਰਾਈ ਦੇ ਦਾਣੇ ਜਿੰਨਾ ਵੀ ਹੈ, ਤਾਂ ਇੱਕ ਸ਼ਹਿਤੂਤ ਨੂੰ ਕਹਿ ਉੱਥੋਂ ਉੱਠ ਤੇ ਸਮੁੰਦਰ 'ਚ ਲੱਗ ਜਾ, ਤਾਂ ਉਹ ਲੱਗ ਜਾਵੇਗਾ, ਉਹ ਤੇਰੀ ਗੱਲ ਮੰਨੇਗਾ। ਇੱਥੇ ਵੀ ਪ੍ਰਭੂ ਯਿਸੂ ਮਸੀਹ ਇਹੀ ਕਹਿ ਰਿਹਾ ਹੈ ਕਿ ਪ੍ਰਾਰਥਨਾ ਵਿੱਚ ਜੋ ਵੀ ਮੰਗੋ, ਵਿਸ਼ਵਾਸ ਕਰੋ ਕਿ ਉਹ ਤੁਹਾਨੂੰ ਮਿਲ ਗਿਆ ਹੈ, ਤਾਂ ਉਹ ਤੁਹਾਨੂੰ ਜ਼ਰੂਰ ਮਿਲ ਜਾਵੇਗਾ, ਸੱਚਮੁੱਚ ਮਿਲ ਜਾਵੇਗਾ। ਹਾਲੇਲੂਇਆ। ਅਗਲਾ ਵਚਨ ਅਸੀਂ ਦੇਖਾਂਗੇ ਰੋਮੀਆਂ ਦੇ ਨਾਮ ਪੱਤਰ ਉਹਦਾ ਅੱਠ ਬਾਬ ਦੀ ਛੱਬੀ ਹੈ। ਇਸੇ ਤਰ੍ਹਾਂ ਪਵਿੱਤਰ ਆਤਮਾ ਵੀ ਸਾਡੀ ਕਮਜ਼ੋਰੀ ਵਿੱਚ ਸਾਡੀ ਮਦਦ ਕਰਦਾ ਹੈ। ਅਸੀਂ ਤਾਂ ਪ੍ਰਾਰਥਨਾ ਤੱਕ ਵੀ ਨਹੀਂ ਕਰ ਸਕਦੇ, ਪਰ ਆਤਮਾ ਆਪ ਹੀ ਇਹੋ ਜਿਹੀਆਂ ਆਹਾਂ ਦੁਆਰਾ ਪਰਮੇਸ਼ਰ ਅੱਗੇ ਸਾਡੇ ਲਈ ਪ੍ਰਾਰਥਨਾ ਕਰਦਾ ਹੈ, ਜਿਨ੍ਹਾਂ ਦਾ ਸ਼ਬਦਾਂ ਵਿੱਚ ਵਰਣਨ ਕਰਨਾ ਕਠਿਨ ਹੈ। ਬਹੁਤ ਸਾਰੇ ਲੋਕ ਕਹਿੰਦੇ ਜੀ ਸਾਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ, ਇਹ ਅਸੀਂ ਪਾਸਟਰ ਜੀ, ਫਾਦਰ ਜੀ ਜਾਂ ਬ੍ਰਦਰ ਜੀ ਅਸੀਂ ਕੀ ਕਰੀਏ, ਤੇ ਸਾਨੂੰ ਪ੍ਰਾਰਥਨਾ ਨਹੀਂ ਕਰਨੀ ਆਉਂਦੀ। ਅੱਖਾਂ ਬੰਦ ਕਰਕੇ ਸ਼ਾਂਤੀ ਨਾਲ ਉਸ ਖੁਦਾ ਦੇ ਅੱਗੇ ਦੁਆ ਦੇ ਨਾਲ ਨਾਲ ਗੱਲਾਂ ਕਰੋ, ਗੱਲਬਾਤ ਕਰੋ।
ਖੁਦਾ ਦੇ ਨਾਲ ਇੱਕ ਰਿਸ਼ਤਾ ਬਣਾਓ, ਇੱਕ ਪਿਤਾ ਪੁੱਤਰ ਦਾ ਰਿਸ਼ਤਾ। ਫਿਰ ਖੁਦਾ ਤੁਹਾਡੀਆਂ ਸਾਰੀਆਂ ਯੋਜਨਾਵਾਂ ਨੂੰ ਪੂਰਾ ਕਰੇਗਾ। ਕਈ ਵਾਰੀ ਸਾਨੂੰ ਲੱਗਦਾ ਹੈ ਕਿ ਅਸੀਂ ਜੋ ਸੋਚਦੇ ਹਾਂ ਜਾਂ ਜੋ ਪ੍ਰਾਰਥਨਾ ਕਰ ਰਹੇ ਹਾਂ ਉਹ ਪੂਰੀ ਨਹੀਂ ਹੋ ਰਹੀ, ਟਾਈਮ ਲੱਗ ਰਿਹਾ, ਮੇਰਾ ਕਾਰੋਬਾਰ ਨਹੀਂ ਚੱਲ ਰਿਹਾ, ਮੇਰਾ ਕੰਮਕਾਰ ਨਹੀਂ ਚੱਲ ਰਿਹਾ, ਮੇਰੀ ਸਿਹਤ ਚੰਗੀ ਨਹੀਂ ਹੋ ਰਹੀ, ਬਿਮਾਰੀ ਆ ਗਈ ਹੈ, ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਹਨ। ਪਰ ਪ੍ਰਭੂ ਯਿਸੂ ਮਸੀਹ 'ਤੇ ਵਿਸ਼ਵਾਸ ਰੱਖਣ ਵਾਲੇ ਬੰਦੇ ਲਈ ਇਹ ਸਾਰੀਆਂ ਕਠਿਨਾਈਆਂ ਨੂੰ ਪਾਰ ਕਰਨਾ ਬਹੁਤ ਸੌਖਾ ਹੈ। ਅਗਲਾ ਹੈ ਕੁਲਸੀਆ ਦੇ ਨਾਮ ਪੱਤਰ ਵਿੱਚੋਂ ਉਹਦਾ ਚਾਰ ਬਾਬ ਦੀ ਦੋ ਆਇਤ, ਪ੍ਰਾਰਥਨਾ ਵਿੱਚ ਬਿਨਾਂ ਰੁਕੇ ਲੱਗੇ ਰਹੋ, ਇਹ ਕੰਮ ਪੂਰੀ ਚੌਕਸੀ ਅਤੇ ਧੰਨਵਾਦੀ ਮਨ ਨਾਲ ਕਰੋ। ਖੁਦਾ ਇੱਥੇ ਕਹਿ ਰਿਹਾ ਹੈ ਕਿ ਪ੍ਰਾਰਥਨਾ ਕਰਨ ਲੱਗੇ ਪੂਰੀ ਚੌਕਸੀ ਨਾਲ ਪ੍ਰਾਰਥਨਾ ਕਰੋ ਔਰ ਲਗਾਤਾਰ ਪ੍ਰਾਰਥਨਾ ਕਰੋ। ਇਹ ਨਹੀਂ ਕਿ ਅੱਜ ਦੁਆ ਕਰ ਲਈ, ਪੰਜ ਸੱਤ ਦਿਨ ਬਾਅਦ ਫਿਰ ਸ਼ੁਰੂ ਕਰ ਲਈ, ਲੱਗੇ ਰਹੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਦੋ ਦੋ ਘੰਟੇ, ਪੰਜ ਪੰਜ ਘੰਟੇ ਦੁਆ ਕਰੋ। ਤੁਸੀਂ ਦਸ ਮਿੰਟ, ਪੰਦਰਾਂ ਮਿੰਟ, ਜਿੰਨਾ ਟਾਈਮ ਤੁਸੀਂ ਬਹਿ ਸਕਦੇ ਹੋ ਖੁਦਾ ਨਾਲ ਗੱਲਾਂ ਕਰਨੀਆਂ, ਓਨੇ ਦੇਰ ਬੈਠ ਕੇ ਗੱਲਾਂ ਕਰਕੇ ਦੁਆ ਕਰਨੀ। ਇਹ ਤੇ ਸੀ ਪਵਿੱਤਰ ਬਾਈਬਲ ਦੇ ਵਿੱਚ ਕੀ ਆਇਤਾਂ, ਕੀ ਵਚਨ ਨੇ ਪਾਕ ਪ੍ਰਾਰਥਨਾ ਦੇ ਲਈ। ਐਸੇ ਬਹੁਤ ਸਾਰੇ ਵਚਨ ਨੇ ਪੁਰਾਣੇ ਨੇਮ ਵਿੱਚ, ਨਵੇਂ ਨੇਮ ਵਿੱਚ। ਪਰ ਅੱਜ ਅਸੀਂ ਗੱਲ ਕਰਾਂਗੇ ਪ੍ਰਾਰਥਨਾਵਾਂ ਜੋ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਿਖਾਈ ਪ੍ਰਾਰਥਨਾ, ਉਹ ਪ੍ਰਾਰਥਨਾ ਅਸੀਂ ਕਰਦੇ ਹਾਂ ਕਿ ਨਹੀਂ ਕਰਦੇ। ਅਸੀਂ ਪ੍ਰਾਰਥਨਾ ਕਰਨ ਦਾ ਢੰਗ ਸਾਨੂੰ ਪਤਾ, ਪਰ ਖੁਦਾ ਨੇ ਜੋ ਸਾਨੂੰ ਪ੍ਰਾਰਥਨਾ ਕਰਨ ਲਈ ਕਿਹਾ ਉਹ ਅਸੀਂ ਕਰਦੇ ਨਹੀਂ। ਅਸੀਂ ਉਹ ਪ੍ਰਾਰਥਨਾ ਪੜ੍ਹਾਂਗੇ ਜਿਹੜੀ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਕਰਨ ਲਈ ਕਿਹਾ, ਜਦੋਂ ਉਹਦੇ ਚੇਲਿਆਂ ਨੇ ਉਹਨੂੰ ਕਿਹਾ ਕਿ ਪ੍ਰਭੂ ਜੀ ਕਿ ਸਾਨੂੰ ਵੀ ਪ੍ਰਾਰਥਨਾ ਕਰਨੀ ਸਿਖਾਓ, ਤਾਂ ਖੁਦਾ ਨੇ, ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਪ੍ਰਾਰਥਨਾ ਕਰਨੀ ਸਿਖਾਈ। ਅਸੀਂ ਪੜ੍ਹਾਂਗੇ ਸੰਤ ਮੱਤੀ ਛੇ ਬਾਬ ਦੀ ਉੱਨੀ ਆਇਤ। ਤੇ ਛੇ ਬਾਬ ਦੀ ਉੱਨੀ ਆਇਤ ਅਸੀਂ ਪੜ੍ਹਾਂਗੇ ਪ੍ਰਾਰਥਨਾ ਸੰਬੰਧੀ ਸਿੱਖਿਆ। ਜਦੋਂ ਤੁਸੀਂ ਪ੍ਰਾਰਥਨਾ ਕਰੋ ਤਾਂ ਪਖੰਡੀਆਂ ਵਾਂਗੂ ਨਾ ਕਰੋ। ਪ੍ਰਭੂ ਯਿਸੂ ਮਸੀਹ ਨੇ ਆਖਿਆ, ਜਦੋਂ ਤੁਸੀਂ ਪ੍ਰਾਰਥਨਾ ਕਰੋ ਤਾਂ ਪਖੰਡੀਆਂ ਵਾਂਗੂ ਨਾ ਕਰੋ। ਉਹ ਪ੍ਰਾਰਥਨਾਵਾਂ ਸਭਾਵਾਂ ਅਤੇ ਗਲੀਆਂ ਕੂਚਿਆਂ ਵਿੱਚ ਖੜ੍ਹੇ ਹੋ ਕੇ ਪ੍ਰਾਰਥਨਾ ਕਰਨੀ ਪਸੰਦ ਕਰਦੇ ਹਨ ਕਿ ਲੋਕੀ ਉਹਨਾਂ ਨੂੰ ਦੇਖਣ। ਯਾਦ ਰੱਖੋ ਕਿ ਉਹ ਆਪਣਾ ਫਲ ਪਹਿਲਾਂ ਹੀ ਪ੍ਰਾਪਤ ਕਰ ਚੁੱਕੇ ਹਨ। ਇਸ ਲਈ ਜਦੋਂ ਤੁਸੀਂ ਪ੍ਰਾਰਥਨਾ ਕਰੋ ਤਾਂ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਅਤੇ ਆਪਣੇ ਪਿਤਾ ਅੱਗੇ ਜੋ ਗੁਪਤ ਵਿੱਚ ਹੈ ਪ੍ਰਾਰਥਨਾ ਕਰ। ਇਸ ਤੇ ਤੇਰਾ ਪਿਤਾ ਜੋ ਗੁਪਤ ਗੱਲਾਂ ਦਾ ਜਾਣਨ ਵਾਲਾ ਹੈ ਤੈਨੂੰ ਫਲ ਦੇਵੇਗਾ। ਇੱਥੇ ਪ੍ਰਭੂ ਯਿਸੂ ਮਸੀਹ ਕਹਿ ਰਿਹਾ ਹੈ ਕਿ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰਨ ਦਾ ਮਤਲਬ ਆਪਣੇ ਘਰ ਦੇ ਕਮਰੇ ਦਾ ਦਰਵਾਜ਼ਾ ਬੰਦ ਕਰਨ ਲਈ ਨਹੀਂ ਕਹਿ ਰਿਹਾ, ਉਹ ਆਪਣੇ ਅੱਖਾਂ ਦੇ ਦਰਵਾਜ਼ੇ ਨੂੰ ਬੰਦ ਕਰਕੇ, ਦਿਲ ਦੇ ਦਰਵਾਜ਼ੇ ਨੂੰ ਖੋਲ੍ਹ ਕੇ, ਦਿਲ ਦੀਆਂ ਗਹਿਰਾਈਆਂ ਤੋਂ ਗੁਪਤ, ਜੋ ਪਿਤਾ ਗੁਪਤ ਵਿੱਚ ਹੈ, ਗੁਪਤ ਵਿੱਚ ਪ੍ਰਾਰਥਨਾ ਕਰੋ।
ਸ਼ਾਂਤ ਹੋ ਕੇ ਮਨ ਦੇ ਵਿੱਚ ਪ੍ਰਾਰਥਨਾ ਕਰੋਗੇ ਗੁਪਤ ਰੂਪ 'ਚ, ਤੇ ਤੁਸੀਂ ਸਿੱਧੀ ਗੱਲਬਾਤ ਪ੍ਰਭੂ ਯਿਸੂ ਮਸੀਹ ਦੇ ਨਾਲ ਕਰ ਸਕਦੇ ਹੋ। ਤੈਨੂੰ ਫਲ ਦੇਵੇਗਾ। ਪ੍ਰਾਰਥਨਾ ਕਰਦੇ ਵੇਲੇ ਆਪਣੀ ਪ੍ਰਾਰਥਨਾਵਾਂ ਵਿੱਚ ਅੰਧ ਵਿਸ਼ਵਾਸੀਆਂ ਦੀ ਤਰ੍ਹਾਂ ਬਾਰ-ਬਾਰ ਇੱਕ ਹੀ ਗੱਲ ਨਾ ਕਰੋ, ਕਿਉਂਕਿ ਉਹ ਸੋਚਦੇ ਹਨ ਕਿ ਬਹੁਤ ਬੋਲਣ ਨਾਲ ਪਰਮੇਸ਼ਰ ਉਹਨਾਂ ਦੀ ਸੁਣੇਗਾ। ਪਰ ਮੈਂ ਕਹਿੰਦਾ ਕਿ ਪ੍ਰਭੂ ਯਿਸੂ ਮਸੀਹ ਨੇ ਇੱਥੇ ਆਖਿਆ ਕਿ ਜ਼ਿਆਦਾ ਬੋਲਣ, ਜ਼ਿਆਦਾ ਜ਼ੋਰ-ਜ਼ੋਰ ਦੀ ਪ੍ਰਾਰਥਨਾ ਕਰਨ ਨਾਲ ਵੀ ਨਹੀਂ ਸੁਣਦਾ ਪ੍ਰਭੂ। ਉਹਨਾਂ ਦੀ ਤਰ੍ਹਾਂ ਨਾ ਬਣੋ, ਕਿਉਂਕਿ ਤੁਹਾਡਾ ਪਿਤਾ ਤੁਹਾਡੇ ਮੰਗਣ ਤੋਂ ਪਹਿਲਾਂ ਜਾਣਦਾ ਹੈ ਕਿ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਤੁਸੀਂ ਇਸ ਤਰ੍ਹਾਂ ਪ੍ਰਾਰਥਨਾ ਕਰੋ। ਹੁਣ ਪ੍ਰਭੂ ਯਿਸੂ ਮਸੀਹ ਅੱਗੇ ਸਮਝਾ ਰਿਹਾ ਹੈ ਕਿ ਪ੍ਰਾਰਥਨਾਵਾਂ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ। ਹੇ ਮੇਰੇ ਪਿਤਾ, ਤੂੰ ਜੋ ਸਵਰਗ ਵਿੱਚ ਹੈ, ਤੇਰਾ ਨਾਮ ਪਵਿੱਤਰ ਮੰਨਿਆ ਜਾਵੇ, ਤੇਰਾ ਰਾਜ ਆਵੇ, ਤੇਰੀ ਇੱਛਾ ਜਿਸ ਤਰ੍ਹਾਂ ਸਵਰਗ ਵਿੱਚ ਪੂਰੀ ਹੁੰਦੀ ਹੈ, ਧਰਤੀ ਤੇ ਵੀ ਹੋਵੇ। ਸਾਡੀ ਰੋਜ਼ ਦੀ ਰੋਟੀ ਅੱਜ ਸਾਨੂੰ ਦੇ। ਸਾਡੀਆਂ ਗਲਤੀਆਂ ਸਾਨੂੰ ਮਾਫ ਕਰ, ਜਿਸ ਤਰ੍ਹਾਂ ਅਸੀਂ ਆਪਣੀਆਂ ਗਲਤੀਆਂ ਕਰਨ ਵਾਲਿਆਂ ਨੂੰ ਮਾਫ ਕਰਦੇ ਹਾਂ। ਸਾਨੂੰ ਪਰਤਾਵੇ ਵਿੱਚ ਨਾ ਪੈਣ ਦੇ, ਸਗੋਂ ਬੁਰਾਈ ਤੋਂ ਬਚਾ, ਕਿਉਂਕਿ ਰਾਜ, ਸ਼ਕਤੀ ਅਤੇ ਮਹਿਮਾ ਯੁਗੋ ਯੁਗ ਤੇਰਾ ਹੀ ਹੈ। ਸੋ ਜੇਕਰ ਤੁਸੀਂ ਦੂਸਰਿਆਂ ਲੋਕਾਂ ਦੇ ਅਪਰਾਧਾਂ ਨੂੰ ਮਾਫ ਕਰਦੇ ਹੋ, ਤਾਂ ਤੁਹਾਡਾ ਪਿਤਾ ਜੋ ਸਵਰਗ ਵਿੱਚ ਹੈ, ਉਹ ਵੀ ਤੁਹਾਨੂੰ ਮਾਫ ਕਰਦਾ ਹੈ। ਪਰ ਜੇਕਰ ਤੁਸੀਂ ਦੂਜਿਆਂ ਦੇ ਅਪਰਾਧਾਂ ਨੂੰ ਮਾਫ ਨਹੀਂ ਕਰਦੇ, ਤਾਂ ਤੁਹਾਡਾ ਪਿਤਾ ਵੀ ਤੁਹਾਡੇ ਅਪਰਾਧਾਂ ਨੂੰ ਮਾਫ ਨਹੀਂ ਕਰਦਾ। ਪਹਿਲਾਂ ਆਪਣੇ ਅਪਰਾਧੀਆਂ ਨੂੰ ਮਾਫ ਕਰਨਾ, ਕਿਸੇ ਦੇ ਬਾਰੇ ਗਲਤ ਭਾਵਨਾ ਆਪਣੇ ਮਨ 'ਚ ਨਹੀਂ ਰੱਖਣੀ, ਕਿਸੇ ਬਾਰੇ ਗਲਤ ਨਹੀਂ ਸੋਚਣਾ, ਉਹਨੂੰ ਮਾਫ ਕਰਨਾ, ਤਾਂ ਹੀ ਤੁਹਾਡਾ ਪਿਤਾ ਵੀ ਤੁਹਾਨੂੰ ਮਾਫ ਕਰੇਗਾ। ਇਹ ਉਹ ਦੁਆ ਹੈ ਜਿਹੜੀ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਦਿੱਤੀ। ਤਾਂ ਮੇਰੇ ਭਰਾਓ ਤੇ ਭੈਣੋ, ਅੱਜ ਅਸੀਂ ਦੇਖਿਆ ਕਿ ਪ੍ਰਾਰਥਨਾ ਕਿੱਦਾਂ ਕਰਨੀ ਹੈ ਤੇ ਕਿਹੜੀ ਪ੍ਰਾਰਥਨਾ ਕਰਨੀ ਹੈ। ਜੇ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਮੰਨਦੇ ਹਾਂ ਤੇ ਉਹਦੀਆਂ ਮੰਨਦੇ ਹਾਂ, ਉਹਦੀਆਂ ਗੱਲਾਂ ਨੂੰ ਮੰਨਦੇ ਹਾਂ, ਉਹਦੀਆਂ ਸਿੱਖਿਆਵਾਂ ਨੂੰ ਮੰਨਦੇ ਹਾਂ, ਤੇ ਫਿਰ ਅਸੀਂ ਉਹ ਵਾਲੀ ਦੁਆ ਵੀ ਕਰਾਂਗੇ ਜਿਹੜੀ ਉਹਨੇ ਸਾਨੂੰ ਸਿਖਾਇਆ ਔਰ ਕਿਸ ਢੰਗ ਨਾਲ ਸਿਖਾਇਆ, ਉਸ ਢੰਗ ਨਾਲ ਦੁਆ ਕਰਨੀ ਜ਼ਰੂਰੀ ਹੈ। ਇਸ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਮਸੀਹ।